ਖਾਸ ਜਿਹੜੇ ਸੰਧਾਰੇ 'ਚ ਦਿੱਤੇ ਜਾਂਦੇ ਆ ਜੀ ਡਰਾਈ ਫਰੂਟ ਵਾਲੇ ਬਿਸਕੁਟ, ਇਹ ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਅੱਜ ਆਪਾਂ ਘਰੇ ਤਿਆਰ ਕਰ ਲਿਆ। ਤੇ ਸੰਧਾਰਾ ਕੀ ਚੀਜ਼ ਹੁੰਦੀ ਹੈ ਤੇ ਕਿਹੜੀ ਕਿਹੜੀ ਚੀਜ਼ ਸੰਧਾਰੇ 'ਚ ਹੁੰਦੀ ਹੈ, ਅੱਗੇ ਸਾਰਾ ਵੀਡੀਓ 'ਚ ਦੇਖੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਲੈ ਕੇ ਆਂ ਜੀ ਆਪਾਂ ਇਹ ਸਪੈਸ਼ਲ ਸੰਧਾਰੇ ਵਾਲੇ ਬਿਸਕੁਟ। ਬਹੁਤ ਭੈਣਾਂ ਕਹਿ ਰਹੀਆਂ ਸੀ ਕਿ ਮੈਡਮ, ਤੁਸੀਂ ਮੱਠੀਆਂ ਤੇ ਵੀਡੀਓ 'ਚ ਵਿਖਾਈਆਂ ਪਰ ਬਿਸਕੁਟ ਨਹੀਂ ਵਿਖਾਏ। ਤੁਸੀਂ ਦੇਖ ਸਕਦੇ ਹੋ ਜੀ, ਇਹ ਡਰਾਈ ਫਰੂਟ ਵਾਲੇ ਜਿਹੜੇ ਬਿਸਕੁਟ ਆ, ਇਹ ਸਾਡੇ ਕੋਲ ਭੈਣਾਂ ਨੇ ਮੰਗਾਏ ਆ। ਵੈਸੇ ਜ਼ਿਆਦਾਤਰ ਜਿਹੜੀਆਂ ਭੈਣਾਂ ਉਹ ਪੀਪੇ ਵਾਲੇ ਬਿਸਕੁਟ ਹੀ ਮੰਗਾਉਂਦੀਆਂ ਸੀ। ਇਹ ਕਸਟਮਰ ਦਾ ਆਪਾਂ ਨੂੰ ਆਇਆ ਸੀਗਾ ਜੀ ਆਰਡਰ ਵੀ ਸਾਨੂੰ ਡਰਾਈ ਫਰੂਟ ਵਾਲੇ ਜਿਹੜੇ ਆ ਉਹ ਬਿਸਕੁਟ ਚਾਹੀਦੇ ਆ, ਤੇ ਇਹ ਆਪਾਂ ਕਰ ਦਿੱਤੇ ਅੱਜ ਡਰਾਈ ਫਰੂਟ ਵਾਲੇ ਬਿਸਕੁਟ ਤਿਆਰ। ਇਹ ਤੁਸੀਂ ਦੇਖ ਸਕਦੇ ਹੋ, ਦੇਖੋ ਬਹੁਤ ਹੀ ਜ਼ਿਆਦਾ ਟੇਸਟੀ ਵੀ ਹੈ ਤੇ ਦੇਖਣ 'ਚ ਤਾਂ ਬਹੁਤ ਵਧੀਆ ਲੱਗਦੇ ਆ। ਹੁਣ ਬੱਚੇ ਖੁਸ਼ ਹੋ ਜਾਣਗੇ ਵੀ ਸਾਡੀਆਂ ਨਾਨੀਆਂ ਨੇ ਇਹ ਜਿਹੜਾ ਸੰਧਾਰਾ ਭੇਜਿਆ ਬਿਸਕੁਟਾਂ ਦਾ। ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ ਤੇ ਸੰਧਾਰੇ ਦਾ ਸਮਾਨ ਤੁਸੀਂ ਆਪਦੇ ਕੋਲ ਮੰਗਾ ਸਕਦੇ ਹੋ, ਆਪਣੀਆਂ ਭੈਣਾਂ ਨੂੰ ਦੇ ਸਕਦੇ ਹੋ, ਆਪਣੀ ਧੀਆਂ ਨੂੰ ਦੇ ਸਕਦੇ ਹੋ। ਕਿਸੇ ਵੀ ਕਿਸਮ ਦਾ ਜਿਹੜਾ ਸਮਾਨ ਆ ਤੁਸੀਂ ਆਪਣਾ ਆਰਡਰ ਤੇ ਸਾਡੇ ਕੋਲ ਤਿਆਰ ਕਰਾ ਸਕਦੇ ਹੋ। ਇਹ ਇੱਕ ਭੈਣ ਦੇ ਸੀਗੇ, ਪੰਜ ਕਿਲੋ ਉਹਨਾਂ ਨੇ ਬਿਸਕੁਟ ਮੰਗਾਏ ਸੀ। ਨਾਲ ਉਹਨਾਂ ਨੇ ਆਪਣੇ ਕੋਲ ਮੰਗਾਈ ਹੈ ਜੀ ਇਹ ਜਿਹੜੀ ਮਿੱਠੀ ਵਾਲੀ ਮੱਠੀ ਜਿਹੜੀ ਆਪਾਂ ਗੁੜ ਵਾਲੀ ਤਿਆਰ ਕੀਤੀ ਆ, ਤੇ ਨਾਲ ਉਹਨਾਂ ਨੇ ਮੰਗਾਈ ਹੈ ਆਪਣੇ ਕੋਲ ਮਟਰੀ, ਯਾਨੀ ਕਿ ਤਿੰਨ ਤਰ੍ਹਾਂ ਦਾ ਉਹ ਜਿਹੜਾ ਸੰਧਾਰੇ ਦਾ ਸਮਾਨ ਉਹਨਾਂ ਨੇ ਆਪਣੇ ਕੋਲ ਮੰਗਾਇਆ। ਇੱਥੇ ਨਾ ਬਹੁਤ ਭੈਣਾਂ ਦੇ ਸਵਾਲ ਆ ਰਹੇ ਨੇ, ਖਾਸ ਕਰਕੇ ਅੰਮ੍ਰਿਤਸਰ ਵਾਲੀ ਸਾਈਡ ਤੋਂ, ਕਿ ਮੈਡਮ ਸੰਧਾਰਾ ਕੀ ਹੁੰਦਾ ਵਾ, ਕੀ ਉਹਦੇ ਵਿੱਚ ਸਮਾਨ ਦਿੱਤਾ ਜਾਂਦਾ ਵਾ, ਅਸੀਂ ਵੀ ਆਪਣੀਆਂ ਬੇਟੀਆਂ ਨੂੰ ਦੇਣਾ ਚਾਹੁੰਦੇ। ਕਿਉਂਕਿ ਕਿਸੇ ਜਗ੍ਹਾ ਤੇ ਪ੍ਰਥਾ ਹੁੰਦੀ ਆ, ਕਿਸੇ ਜਗ੍ਹਾ ਤੇ ਜਿਵੇਂ ਅੱਜ ਕੱਲ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲਦਾ ਤੇ ਆਪਾਂ ਵੇਖੋ ਵੇਖੀਏ ਜਿਹੜਾ ਕੰਮ ਕਰਦੇ ਆ ਵੀ ਹਾਂ ਸਾਨੂੰ ਵੀ ਸੰਧਾਰਾ ਦੇਣਾ ਚਾਹੀਦਾ ਵਾ। ਇਹ ਮਾਲਵੇ ਵਾਲੀ ਸਾਈਡ ਤੇ ਜ਼ਿਆਦਾ ਜਿਹੜਾ ਸੰਧਾਰੇ ਦਾ ਦਿੱਤਾ ਜਾਂਦਾ ਵਾ। ਸੰਧਾਰੇ ਦਾ ਮਤਲਬ ਜਿਹੜੇ ਪੇਕੇ ਘਰ ਚ ਆਉਣ ਵਾਲੀਆਂ ਚੀਜ਼ਾਂ, ਜਿਵੇਂ ਆਪਣੀ ਬੇਟੀ ਨੂੰ, ਆਪਣੀ ਆਪਾਂ ਭੈਣ ਨੂੰ ਦਿੰਨੇ ਆ ਵੀ ਇਹ ਉਹਦੇ ਪੇਕੇ ਘਰ ਦੀ ਉਹਨੂੰ ਯਾਦ ਦਿਲਾਉਂਦੀਆਂ ਨੇ। ਇਹਦੇ ਵਿੱਚ ਤੁਸੀਂ ਬਿਸਕਿਟ ਵੀ ਦੇ ਸਕਦੇ ਹੋ ਮਿੱਠੇ ਦੇ ਵਿੱਚ, ਮੱਠੀਆਂ ਵੀ ਦੇ ਸਕਦੇ ਹੋ, ਨਾਲ ਤੁਸੀਂ ਮਟਰੀ ਵੀ ਦੇ ਸਕਦੇ ਹੋ, ਗੇਵਰ ਵੀ ਦੇ ਸਕਦੇ ਹੋ, ਮਠਿਆਈ ਵੀ ਦੇ ਸਕਦੇ ਹੋ, ਯਾਨੀ ਕੋਈ ਵੀ ਤੁਸੀਂ ਮਿੱਠਾ ਇਹਦੇ ਵਿੱਚ ਦੇ ਸਕਦੇ ਹੋ। ਇਹਦੇ ਨਾਲ ਨਾਲ ਜਿਵੇਂ ਕਿ ਕੱਪੜੇ ਵੀ ਤੁਸੀਂ ਦੇ ਸਕਦੇ ਹੋ, ਗਹਿਣੇ ਵੀ ਦੇ ਸਕਦੇ ਹੋ, ਕੋਈ ਗਿਫਟ ਵੀ ਦੇ ਸਕਦੇ ਹੋ, ਫਲ ਵੀ ਦੇ ਸਕਦੇ ਹੋ, ਯਾਨੀ ਜਿੰਨੀ ਤੁਹਾਡੀ ਪਹੁੰਚ ਹੈ। ਜਿਵੇਂ ਆਪਾਂ ਕਰਵਾ ਚੌਥ ਤੇ ਸਰਗੀ ਜਿਵੇਂ ਆਉਂਦੀ ਹੈ ਨਾ, ਇਸੇ ਤਰ੍ਹਾਂ ਹੀ ਜਿਹੜਾ ਸੰਧਾਰਾ ਵੀ ਹੁੰਦਾ ਵਾ, ਇਹ ਮਾਲਵੇ ਵੱਲ ਜ਼ਿਆਦਾ ਜਿਹੜਾ ਦਿੱਤਾ ਜਾਂਦਾ ਵਾ। ਇਹਨੂੰ ਸੰਝਾਰਾ ਵੀ ਬੋਲਦੇ ਤੇ ਸੰਧਾਰਾ ਵੀ ਬੋਲਦੇ ਆ। ਇਹ ਹਰਿਆਲੀ ਤੀਜ ਤੇ ਦਿੱਤਾ ਜਾਂਦਾ, ਯਾਨੀ ਕਿ ਇਹ ਆਪਣੀ ਬੇਟੀ ਦੀ ਖੁਸ਼ੀ ਤੇ ਇੱਕ ਉਹਦੇ ਸੁੱਖ ਵਾਸਤੇ ਜਿਹੜਾ ਪ੍ਰਤੀਕ ਆ ਵੀ ਉਹ ਉਹਨੇ ਬੇਟੀ ਨੇ ਜਿਵੇਂ ਵਰਤ ਰੱਖਣਾ ਹੋਵੇ ਤੇ ਪੇਕੇ ਇਹ ਜਿਹੜਾ ਉਹਨੂੰ ਸਮਾਨ ਦਿੰਦੇ ਆ ਕਿ ਅਸੀਂ ਤੇਰੇ ਮਗਰ ਹੈਗੇ ਆ ਤੇ ਤੂੰ ਖੁਸ਼ ਰਹਿ ਤੇ ਵਧੀਆ ਖੁਸ਼-ਖੁਸ਼ ਜਿਹੜਾ ਵਾ ਤੂੰ ਆਪਣੇ ਸਹੁਰੇ ਘਰ ਜੀਵਨ ਬਤੀਤ ਕਰ ਤੇ ਨਾਲ ਆਪਣਾ ਵਰਤ ਜਿਹੜਾ ਵਧੀਆ ਰੱਖ। ਕਿਉਂਕਿ ਧੀਆਂ ਨੂੰ ਇਹੀ ਆਸ ਹੁੰਦੀ ਆ ਪੇਕਿਆਂ ਵੱਲੋਂ, ਆਪਾਂ ਕਿੱਥੇ ਜੰਮਦੇ ਆ ਤੇ ਕਿੱਥੇ ਆਪਾਂ ਨੂੰ ਵਿਆਹ ਕੇ ਤੇ ਫਿਰ ਭੇਜ ਦਿੱਤਾ ਜਾਂਦਾ ਵਾ। ਸੋ ਇਹ ਜਿਹੜਾ ਸੰਧਾਰਾ ਹੋ ਗਿਆ, ਲੋਹੜੀ ਦਾ ਤਿਉਹਾਰ ਹੋ ਗਿਆ, ਚਾਹੇ ਜਿਵੇਂ ਕਰਵਾ ਚੌਥ ਹੋ ਗਏ, ਇਹੋ ਜਿਹੀਆਂ ਚੀਜ਼ਾਂ ਦੇ ਜਿਹੜਾ ਇਹ ਜਿਹੜਾ ਸਮਾਨ ਆਪਾਂ ਬੇਟੀਆਂ ਨੂੰ ਦਿੰਨੇ ਆ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਹੁੰਦੀ ਆ। ਸਮਾਨ ਦੀ ਕੋਈ ਗੱਲ ਨਹੀਂ, ਤੁਸੀਂ ਇਕੱਲੇ ਬਿਸਕੁਟ ਭੇਜ ਦਿਓ, ਚਾਹੇ ਇਕੱਲੇ ਤੁਸੀਂ ਕੇਲੇ ਹੀ ਲੈ ਕੇ ਭੇਜ ਦਿਓ ਨਾ, ਉਹ ਕੇਲੇ ਜਿਹੜੇ ਭਾਵੇਂ ਉਹ ਰੋਜ਼ ਹੀ ਉਹ ਕੇਲੇ ਇਸਤੇਮਾਲ ਕਰਦੇ ਹੋਣ, ਖਾਂਦੇ ਹੋਣ, ਪਰ ਜਿਹੜੇ ਪੇਕੇ ਘਰ ਵੱਲੋਂ ਆਉਂਦੇ ਨਾ, ਉਹ ਧੀ ਨੂੰ ਪਤਾ ਨਹੀਂ ਵੀ ਕਿ ਜੰਨਤ ਮਿਲ ਜਾਂਦੀ ਹੈ ਵੀ ਹਾਂ ਮੇਰੇ ਪੇਕਿਆਂ ਨੇ ਭੇਜਿਆ, ਚਾਹੇ ਮੇਰੇ ਭਰਾ ਦੇ ਕੇ ਗਏ ਨੇ। ਬਾਕੀ ਇਹ ਜਿਹੜੇ ਮੇਰੇ ਗੱਲ ਦੇ ਨਾਲ ਜੇ ਕੋਈ ਸਹਿਮਤ ਆ ਤੇ ਜਰੂਰ ਦੱਸਿਓ ਜੇ ਭੈਣਾਂ, ਖਾਸ ਕਰਕੇ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ, ਕਿਉਂਕਿ ਇੱਥੇ ਬਹੁਤ ਸਾਰੇ ਲੈਕਚਰ ਚੇਪਣ ਵਾਲਿਆਂ ਨੇ ਆ ਜਾਣਾ ਹੈ ਜੀ, ਇਹ ਐਵੇਂ ਪ੍ਰਥਾ ਹੁੰਦੀ ਹੈ ਜੀ, ਅਸੀਂ ਨਹੀਂ ਕੋਈ ਪ੍ਰਥਾ ਨੂੰ ਮੰਨਦੇ ਜੀ, ਅਸੀਂ ਗੁਰੂ ਨੂੰ ਮੰਨਦੇ ਜੀ, ਅਸੀਂ ਐਂ ਕਰਦੇ ਜੀ, ਉਹ ਕਰਦੇ। ਗੁਰੂ ਦੇ ਵੇਖੋ ਦੇਖੋ ਲੰਗਰ ਲਾਉਂਦੇ ਹੋ ਵੀ ਤੁਸੀਂ ਦਾਨ ਹੀ ਕਰਦੇ ਹੋ, ਇਹ ਵੀ ਇੱਕ ਦਾਨ ਹੀ ਹੁੰਦਾ ਕਿ ਤੁਸੀਂ ਆਪਦੀ ਭੈਣ ਨੂੰ ਦਾਨ ਦੇ ਜਾ ਰਹੇ ਹੋ, ਕਿਉਂਕਿ ਇੱਕ ਕੰਨਿਆ ਦਾਨ ਜਿਹੜਾ ਹੁੰਦਾ ਨਾ ਸਭ ਤੋਂ ਜਿਹੜਾ ਵੱਡਾ ਮੰਨਿਆ ਜਾਂਦਾ ਤੇ ਕੰਨਿਆ ਨੂੰ ਦਿੱਤਾ ਹੋਇਆ ਦਾਨ ਵੀ ਜਿਹੜਾ ਉਹ ਬਹੁਤ ਲੱਗਦਾ ਵਾ। ਸੋ ਇਸ ਕਰਕੇ ਦਾਨ ਦੇ ਰੂਪ ਦੇ ਵਿੱਚ ਜਿਹੜੀ ਜਿਹੜੀ ਪ੍ਰਥਾ ਬਣੀ ਹੁੰਦੀ ਹੈ ਨਾ, ਜਿਵੇਂ ਜਿਵੇਂ ਤਿਉਹਾਰ ਆਉਂਦੇ ਆ, ਤੁਸੀਂ ਆਪਣੀ ਭੈਣ ਨੂੰ, ਆਪਣੀ ਬੇਟੀ ਨੂੰ ਦਿਆ ਕਰੋ ਤਾਂ ਕਿ ਉਹ ਵੀ ਖੁਸ਼ ਰਵੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਵੀ, ਤੇ ਉਹਨੂੰ ਬੜੀ ਇੱਕ ਤਸੱਲੀ ਜਿਹੀ ਰਵੇ ਵੀ ਹਾਂ ਮੇਰੇ ਪਿੱਛੇ ਮੇਰੇ ਪੇਕੇ ਹੈਗੇ ਨੇ। ਕੋਈ ਵੀ ਦਿਨ ਤਿਉਹਾਰ ਹੁੰਦਾ ਨਾ ਤੇ ਧੀਆਂ ਜਿਹੜੀਆਂ ਵਾ ਉਹ ਦਰਵਾਜ਼ੇ ਵੱਲ ਵੇਖਦੀਆਂ ਕਿ ਮੇਰਾ ਵੀਰ ਕਦੋਂ ਆਊਗਾ। ਚਾਹੇ ਸਾਉਣ ਹੋਵੇ, ਚਾਹੇ ਰੱਖੜੀ ਹੋਵੇ, ਚਾਹੇ ਦੀਵਾਲੀ ਹੋਵੇ ਨਾ, ਕਿੰਨਾ ਵੀ ਸਮਾਨ ਭਾਵੇਂ ਘਰ ਵਾਲਾ ਘਰੇ ਲਿਆ ਕੇ ਦੇ ਦੇ ਜਨਾਨੀ ਨੂੰ, ਪਰ ਇੱਕ ਉਹ ਭਰਾ ਦੀ ਚਾਹੇ ਆਪਣੇ ਬਾਪ ਦੀ ਆਉਣ ਦੀ ਉਹਨੂੰ ਉਡੀਕ ਰਹਿੰਦੀ ਆ ਵੀ ਆਏ ਨੀ ਮੇਰੇ ਪੇਕੇ ਆਏ ਨੀ। ਕਈਆਂ ਨੂੰ ਤੇ ਤਾਨੇ ਮਿਹਣੇ ਵੀ ਵੱਜਦੇ ਆ ਤੇ ਉਹਨਾਂ ਦੇ ਭਰਾ ਕਿਤੇ ਲੰਗਰ ਲਾ ਕੇ ਬੈਠੇ ਹੁੰਦੇ ਆ ਵੀ ਹਾਂ ਜੀ ਅਸੀਂ ਲੰਗਰ ਲਾਏ ਆ, ਤੇ ਭੈਣਾਂ ਭਾਵੇਂ ਘਰੇ ਰੋਂਦੀਆਂ ਰਹਿਣ। ਮੈਂ ਜ਼ਰੂਰੀ ਨਹੀਂ ਕਹਿੰਦੀ ਮੈਂ ਸਮਾਨ ਬਣਾ ਰਹੀ ਆ, ਇਸ ਤੇ ਆਪਾਂ ਇੱਕ ਹੋਰ ਵੀਡੀਓ ਵੀ ਬਣਾਵਾਂਗੇ ਜੇ ਮੇਰੀ ਇਹਨਾਂ ਗੱਲਾਂ ਨਾਲ ਤੁਸੀਂ ਸਹਿਮਤ ਹੋ। ਜਿਵੇਂ ਅੱਜ ਕੱਲ ਕਹਿੰਦੇ ਵੀ ਰੱਖੜੀ ਵੀ ਨਹੀਂ ਬੰਨਣੀ ਚਾਹੀਦੀ, ਕਦੋਂ ਦਾ ਇਹ ਤਿਉਹਾਰ ਚੱਲਦਾ ਆ ਰਿਹਾ ਵਾ। ਇਹ ਵੀ ਇੱਕ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਹੁੰਦਾ ਵਾ ਰੱਖੜੀ ਦਾ ਤਿਉਹਾਰ। ਇਹ ਤੇ ਆਪਾਂ ਗੱਲ ਬਾਅਦ ਚ ਕਰਾਂਗੇ, ਅੱਜ ਆਪਾਂ ਸਿਰਫ ਤੁਹਾਨੂੰ ਦੱਸਦੇ ਵੀ ਇਹ ਸੰਧਾਰਾ ਵਾ, ਤੁਸੀਂ ਖੁਸ਼ੀ ਨਾਲ ਦੇ ਸਕਦੇ ਹੋ, ਕੋਈ ਜ਼ਰੂਰੀ ਨਹੀਂ ਹੈ, ਬੰਦਸ਼ ਨਹੀਂ ਹੈਗੀ ਵੀ ਤੁਸੀਂ। ਕਈ ਭੈਣਾਂ ਨਾ ਮੈਨੂੰ ਫੋਨ ਕਰਦੀਆਂ ਕਿ ਮੈਡਮ ਤੁਸੀਂ ਕਹਿੰਦੇ ਸੰਧਾਰਾ ਭੇਜਦੇ ਹੋ, ਕੀ ਕੀ ਸਮਾਨ ਅਸੀਂ ਆਪਾਂ ਬੇਟੀਆਂ ਨੂੰ ਭੇਜੀਏ ਕੁਛ ਵੀ। ਉਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਸੀਂ ਸਭ ਤੋਂ ਜ਼ਿਆਦਾ ਉਸ ਚੀਜ਼ ਦੇ ਵਿੱਚ ਪਿਆਰ ਪਾ ਕੇ ਭੇਜੋ, ਫਿਰ ਤੁਸੀਂ ਜੋ ਤੁਹਾਡੀ ਪਹੁੰਚ ਆ, ਕੱਪੜੇ ਆ, ਗਹਿਣੇ ਆ, ਚਾਹੇ ਫਲ ਆ, ਫਰੂਟ ਆ, ਕੁਛ ਵੀ ਜੋ ਤੁਹਾਡੀ ਪਹੁੰਚ ਹੈਗੀ ਆ, ਤੁਸੀਂ ਆਪਣੀ ਬੇਟੀ ਦੇ ਘਰ ਜ਼ਰੂਰ ਦੇ ਕੇ ਆਇਆ ਕਰੋ, ਚਾਹੇ ਆਪਣੀ ਭੈਣ ਦੇ ਘਰ ਜ਼ਰੂਰ ਦੇ ਕੇ ਆਇਆ ਕਰੋ। ਚਾਹੇ ਉੱਥੇ ਜਾ ਕੇ ਖੜੀ ਜੋ ਪੰਜਾਹ ਰੁਪਏ ਹੀ ਦਿਓ ਨਾ, ਉਹ ਵੀ ਬਹੁਤ ਹੁੰਦੇ ਆ ਉਸ ਨੂੰ ਭੈਣ ਨੂੰ ਵੀ ਮੇਰੇ ਭਰਾ ਮੇਰੇ ਕੋਲ ਆਇਆ ਤਾਂ ਹੈਗਾ ਦਿਨ ਦਿਹਾੜੇ। ਕੋਈ ਲੈਣ ਦਾ ਭੁੱਖਾ ਨਹੀਂ ਹੁੰਦਾ, ਆਪਣੇ ਘਰ ਸਾਰੀਆਂ ਰਾਣੀਆਂ ਹੁੰਦੀਆਂ, ਆਪਣੇ ਘਰ ਸਾਰੇ ਰਾਜੇ ਹੁੰਦੇ ਆ, ਪਰ ਜਦੋਂ ਆਪਣੇ ਭੈਣ ਭਰਾ ਆ ਕੇ ਖੜ ਜਾਂਦੇ ਆ ਨਾ, ਉਦੋਂ ਕੋਈ ਹਿੰਮਤ ਵੱਖਰੀ ਵੀ ਮਿਲ ਜਾਂਦੀ ਆ। ਸੋ ਜਿਹੜੀਆਂ ਭੈਣਾਂ ਇਸ ਗੱਲ ਨਾਲ ਸਹਿਮਤ ਆ, ਉਹ ਜਰੂਰ ਮੈਨੂੰ ਕਮੈਂਟ ਕਰਿਓ ਜੇ ਤੇ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜਰੂਰ ਕਰਿਓ ਜੇ। ਤੇ ਬਾਕੀ ਆਪਾਂ ਆਪਣੇ ਮੁੱਦੇ ਤੇ ਆਉਂਦੇ ਆ। ਤੇ ਸੰਧਾਰੇ 'ਚ ਵੈਸੇ ਜਿਵੇਂ ਤੁਹਾਨੂੰ ਦੱਸਿਆ ਬਹੁਤ ਚੀਜ਼ਾਂ ਹੁੰਦੀਆਂ, ਪਰ ਇਹ ਜਿਹੜੇ ਆਪਾਂ ਡਰਾਈ ਫਰੂਟ ਵਾਲੇ ਬਿਸਕੁਟ ਆ ਜਿਹੜੇ ਬੇਕ ਕਰਕੇ ਬਣਾਏ ਆ, ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਸੋਹਣੇ ਨੇ, ਅਜੇ ਗਰਮ ਗਰਮ ਨੇ। ਤੇ ਇਹ ਜਿਹੜੇ ਆਪਾਂ ਬਿਸਕੁਟ ਤਿਆਰ ਕਰ ਦਿੱਤੇ, ਕਿਉਂਕਿ ਕਈ ਭੈਣਾਂ ਦੀ ਮੈਨੂੰ ਇਹ ਸੀਗੀ ਮੰਗ ਕਿ ਮੈਡਮ ਸਾਡੀਆਂ ਬੇਟੀਆਂ ਜਿਹੜੀਆਂ ਡਾਈਟ ਤੇ ਆ, ਚਾਹੇ ਉਹ ਤਲਿਆ ਨਹੀਂ ਖਾਂਦੀਆਂ, ਜਿਵੇਂ ਕਿ ਮੱਠੀ ਜਿਹੜੀ ਆ ਇਹ ਫਰਾਈ ਕੀਤੀ ਹੋਈ ਆ, ਤੇ ਤੁਸੀਂ ਕੋਈ ਇਹੋ ਜਿਹੀ ਚੀਜ਼ ਨਹੀਂ ਬਣਾਉਂਦੇ। ਇਹ ਆਪਾਂ ਹੁਣ ਬੇਕ ਕਰ ਦਿੱਤੇ ਆ, ਚਾਹੇ ਆਪਣੇ ਪੀਪੇ ਵਾਲੇ ਬਿਸਕੁਟ ਹੁੰਦੇ ਆ, ਚਾਹੇ ਇਹ ਵਾਲੇ ਆ, ਕੋਈ ਵੀ ਚੀਜ਼ ਹੈ ਜਿਹੜੀ ਆਪਣਾ ਆਰਡਰ ਤੇ ਤਿਆਰ ਹੁੰਦੀ, ਜਦੋਂ ਆਪਣੇ ਕੋਲ ਆਰਡਰ ਤਿਆਰ ਹੁੰਦਾ ਉਦੋਂ ਆਪਾਂ ਇਦਾਂ ਟੇਬਲ ਤੇ ਜਿਹੜਾ ਸਜਾ ਲੈਂਦੇ ਆ। ਜਦੋਂ ਆਪਾਂ ਨੂੰ ਆਰਡਰ ਆਉਂਦਾ ਉਹ ਬਣਾ ਕੇ ਤੇ ਆਪਾਂ ਸਜਾ ਲੈਂਦੇ ਆ। ਐਕਸਟਰਾ ਆਪਾਂ ਕੋਈ ਵੀ ਸਮਾਨ ਬਣਾ ਕੇ ਨਹੀਂ ਰੱਖਦੇ ਵੀ ਜੇ ਤੁਸੀਂ ਕਹੋ ਕਿ ਸਾਨੂੰ ਬਾਸੀ ਸਮਾਨ ਮਿਲ ਰਿਹਾ। ਹਰ ਇੱਕ ਚੀਜ਼ ਜਿਹੜੀ ਆ, ਚਾਹੇ ਉਹ ਮੱਠੀ ਆ, ਚਾਹੇ ਉਹ ਮਟਰੀ ਆ, ਚਾਹੇ ਉਹ ਬਿਸਕੁਟ ਆ, ਉਹ ਸਾਰਾ ਕੁਝ ਤੁਹਾਨੂੰ ਤਾਜ਼ਾ ਹੀ ਮਿਲੂਗਾ। ਅੱਛਾ, ਉਸ ਦਿਨ ਮੈਂ ਤੁਹਾਨੂੰ ਕਿਹਾ ਸੀਗਾ ਕਿ ਪੰਜ ਕਿਲੋ ਤੋਂ ਘੱਟ ਜਿਹੜਾ ਵਾ ਉਹ ਆਰਡਰ ਨਹੀਂ ਆਪਾਂ ਲੈਣਾ, ਪਰ ਕਈ ਭੈਣਾਂ ਕਹਿ ਰਹੀਆਂ ਸੀ ਕਿ ਮੈਡਮ ਸਾਨੂੰ ਦੋ ਕਿਲੋ ਹੀ ਚਾਹੀਦਾ, ਸਾਨੂੰ ਕਿਲੋ ਹੀ ਚਾਹੀਦਾ ਵਾ, ਤੇ ਸਾਰਾ ਸਮਾਨ ਮਿਲਾ ਕੇ ਅਸੀਂ ਪੰਜ ਕਿਲੋ ਕਰ ਸਕਦੇ ਹਾਂ। ਤੇ ਵਾਕਈ ਤੁਸੀਂ ਉਦਾਂ ਵੀ ਕਰ ਸਕਦੇ ਹੋ, ਜਿਵੇਂ ਕਿਲੋ ਇਹ ਆਪਣੇ ਬਿਸਕੁਟ ਕਰਾ ਸਕਦੇ ਹੋ ਆਪਣੇ ਕੋਲ, ਤੇ ਕਿਲੋ ਤੁਸੀਂ ਇਹ ਜਿਹੜੀ ਮੱਠੀ ਕਰਾ ਸਕਦੇ ਹੋ, ਚਾਹੇ ਦੋ ਕਿਲੋ ਕਰਾ ਸਕਦੇ ਹੋ। ਮੱਠੀ ਭਾਰੀ ਹੁੰਦੀ ਹੈ, ਥੋੜੀ ਚੜ੍ਹਦੀ ਹੈ। ਇਹ ਦੋ ਕਿਲੋ ਤੁਸੀਂ ਆਪਣੇ ਕੋਲ ਮੱਠੀ ਕਰਾ ਸਕਦੇ ਹੋ ਇਸ ਤਰ੍ਹਾਂ, ਤੇ ਕਿਲੋ ਤੁਸੀਂ ਆਪਣੇ ਕੋਲ ਮਟਰੀ ਕਰਾ ਸਕਦੇ ਹੋ। ਯਾਨੀ ਕਿ ਪੰਜ ਕਿਲੋ ਦਾ ਤੁਸੀਂ ਆਰਡਰ ਜਿਹੜਾ ਆਪਣਾ ਤਿਆਰ ਕਰ ਸਕਦੇ ਹੋ। ਨਹੀਂ ਤਾਂ ਤੁਸੀਂ ਤਿੰਨ ਕਿਲੋ ਵੀ ਮੰਗਾ ਸਕਦੇ ਹੋ। ਕਿਲੋ ਹੋ ਗਿਆ, ਕਿਲੋ ਹੋ ਗਿਆ ਤੇ ਕਿਲੋ ਜਿਹੜੀ ਉਹ ਮਟਰੀ ਹੋ ਜੂਗੀ। ਇਦਾਂ ਵੀ ਤੁਸੀਂ ਤਿੰਨ ਕਿਲੋ ਦਾ ਵੀ ਆਰਡਰ ਸਾਡੇ ਕੋਲ ਮੰਗਾ ਸਕਦੇ ਹੋ। ਨਾਲੇ ਇਹਦੇ ਨਾਲ ਇਹ ਆ ਵੀ ਸਾਰੇ ਟੇਸਟ ਜਿਹੜੇ ਤੁਸੀਂ ਚੈੱਕ ਕਰ ਲਓਗੇ, ਤੇ ਬੱਚੇ ਜਿਵੇਂ ਕਈ ਲਾਈਕ ਕਰਦੇ ਆ ਮਟਰੀ, ਕਈ ਲਾਈਕ ਕਰਦੇ ਆ ਮੱਠੀ, ਕਈ ਬਿਸਕੁਟ ਲਾਈਕ ਕਰਦੇ ਆ। ਇਹ ਤਿੰਨੇ ਜਿਹੜੇ ਆਰਡਰ ਮਿਲਾ ਕੇ ਇਦਾਂ ਤੁਹਾਡਾ ਜਿਹੜਾ ਸੰਧਾਰਾ ਤਿਆਰ ਹੋਊਗਾ ਤਿੰਨ ਕਿਲੋ ਦਾ। ਬਾਕੀ ਬਾਬੇ ਨੇ ਮਿਹਰ ਕੀਤੀ, ਵਧੀਆ ਆਪਣਾ ਕਾਰੋਬਾਰ ਚੱਲਿਆ, ਵਧੀਆ ਤੁਸੀਂ ਸਾਥ ਦਿੱਤਾ, ਪਿਆਰ ਦਿੱਤਾ, ਤੇ ਅਗਲੀ ਵਾਰ ਆਪਾਂ ਭੈਣਾਂ ਵਾਸਤੇ ਕੋਈ ਗਿਫਟ ਵੀ ਨਾਲ ਜ਼ਰੂਰ ਰੱਖਾਂਗੇ ਵੀ ਤੁਸੀਂ ਆਪਣੀਆਂ ਭੈਣਾਂ ਨੂੰ ਇਹ ਜਿਹੜਾ ਗਿਫਟ ਦੇ ਸਕਦੇ ਹੋ। ਬਾਕੀ ਬਦ ਸੇ ਬਦਨਾਮ ਸਹੀ ਆਖਿਰ ਨਾਮ ਤੋਂ ਹੁਆ, ਯਾਨੀ ਕਿ ਉਹਨਾਂ ਨੇ ਜਿਨ੍ਹਾਂ ਨੇ ਆਪਣੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕੀਤੀ ਸੀਗੀ ਵੀ ਜਿਹੜੇ ਕਹਿੰਦੇ ਤੁਹਾਡੀ ਇਹ ਮੱਠੀਆਂ ਦੇ ਵਿੱਚ ਚੂਹੀ ਆ, ਅੱਜ ਵੀ ਧਿਆਨ ਨਾਲ ਵੀਡੀਓ ਦੇਖਿਓ ਜੀ, ਕੋਈ ਚੂਹੀ ਦੇਖਦੀ ਹੈ ਕਿ ਚੂਹਾ ਦੇਖਦਾ ਵਾ। ਉਹਨਾਂ ਨੇ ਆਪਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਇੰਨੇ ਕੁ ਭੈਣ ਭਰਾਵਾਂ ਦਾ ਪਿਆਰ ਆਇਆ। ਮੈਂ ਜਦੋਂ ਉਹਦੀ ਬੈਕ ਵੀਡੀਓ ਬਣਾਈ ਸੀਗੀ ਉਸ ਚੀਜ਼ ਦਾ ਜਵਾਬ ਦੇ ਕੇ, ਬਹੁਤ ਭੈਣਾਂ ਨੇ, ਬਹੁਤ ਵੀਰਾਂ ਨੇ ਆਪਣਾ ਬਹੁਤ ਸਾਥ ਦਿੱਤਾ ਕਿ ਮੈਡਮ ਇਹੋ ਜਿਹੇ ਭੌਂਕਦੇ ਰਹਿੰਦੇ ਆ, ਤੁਸੀਂ ਚੁੱਪ ਕਰਕੇ ਆਪਦਾ ਕੰਮ ਕਰੋ। ਜਿਨ੍ਹਾਂ ਨੇ ਸਮਾਨ ਮੰਗਾਇਆ ਸੀ ਉਹਨਾਂ ਨੇ ਵੱਧ ਫੋਨ ਕੀਤੇ ਕਿ ਮੈਡਮ ਅਸੀਂ ਸਵਾਦ ਉਹ ਚੈੱਕ ਕੀਤਾ ਵਾ, ਅਸੀਂ ਤੁਹਾਡੀ ਸਾਫ਼ ਸਫਾਈ ਦੇਖੀ ਆ ਵੀ ਕਿੰਨਾ ਵਧੀਆ ਤੇ ਕਿੰਨਾ ਟੇਸਟੀ ਤੁਹਾਡਾ ਸਮਾਨ ਹੁੰਦਾ ਵਾ। ਬਾਕੀ ਜਿਹੜੇ ਬੋਲਦੇ ਆ ਬੋਲੀ ਜਾਣ ਦਿਓ, ਤੁਸੀਂ ਆਪਣਾ ਜਿਹੜਾ ਉਹ ਕੰਮ ਕਰੋ। ਸੋ ਉਹਦੇ ਇੱਕ ਗੱਲ ਕਹਿਣ ਤੇ ਮੇਰੇ ਵਿੱਚ ਇਹੋ ਜਿਹਾ ਜੋਸ਼ ਆਇਆ ਵੀ ਇੱਕ ਰਬੜ ਵਾਂਗੂ ਹੋਰ ਚਲਾ ਕੇ ਉਹਦੇ ਮੂੰਹ ਤੇ ਵੱਜਿਆ। ਬਾਕੀ ਉਹਨੇ ਜਦੋਂ ਮੈਨੂੰ ਗੱਲ ਕਹੀ ਆ ਤੇ ਉਹਦੇ ਨਾਲ ਮੈਨੂੰ ਊਰਜਾ ਹੀ ਮਿਲੀ ਆ, ਹੋਰ ਉਤਸ਼ਾਹ ਦੇ ਨਾਲ ਮੈਂ ਜਿਹੜਾ ਕੰਮ ਕਰ ਰਹੀ ਹਾਂ, ਯਾਨੀ ਕਿ ਆਪਾਂ ਇਹ ਨਵੇਂ ਬਿਸਕੁਟ ਤਿਆਰ ਕਰ ਦਿੱਤੇ ਆ। ਇਦਾਂ ਹੀ ਨਵੀਆਂ ਨਵੀਆਂ ਆਪਾਂ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ। ਜੇ ਹੋਰ ਕਿਸੇ ਨੇ ਕਮੈਂਟ ਕਰਨਾ ਤਾਂ ਜ਼ਰੂਰ ਕਰਿਓ ਜੇ, ਜਿਹਨੇ ਬੈਡ ਕਮੈਂਟ ਕਰਨਾ ਹੈ ਤਾਂ ਮੈਂ ਹੁਣ ਇਹ ਕਹੂੰਗੀ ਵੀ ਬੈਡ ਕਮੈਂਟ ਜਿਹਨੇ ਕਰਨਾ ਜ਼ਰੂਰ ਕਰਿਓ, ਕਿਉਂਕਿ ਉਹਦੇ ਨਾਲ ਮੈਨੂੰ ਇੱਕ ਨਵੀਂ ਊਰਜਾ ਮਿਲਦੀ ਹੈ, ਇੱਕ ਮੈਨੂੰ ਜੋਸ਼ ਮਿਲਦਾ ਵੀ ਕੁਝ ਨਵਾਂ ਲੈ ਕੇ ਆਵਾਂ, ਵੀ ਮੈਨੂੰ ਕਿਸੇ ਨੇ ਗੱਲ ਕਿਵੇਂ ਕੀਤੀ ਆ, ਮੈਂ ਜ਼ਰੂਰ ਉਹਨੂੰ ਨਵੀਂ ਕੋਈ ਚੀਜ਼ ਲਿਆ ਕੇ ਵਿਖਾਵਾਂ ਵੀ ਇਹ ਵੀ ਚੀਜ਼ ਆਪਾਂ ਜਿਹੜੀ ਬਣਾ ਸਕਦੇ ਹਾਂ। ਜੇ ਕੋਈ ਵੀਡੀਓ ਦਾ ਇੰਨਾ ਕੁ ਜਿਹੜਾ ਟੋਟਾ ਕੱਟ ਕੇ ਤੇ ਉਹ ਵਾਇਰਲ ਕਰਦੇ ਵੀ ਹਾਂ ਇਹ ਬੀਬੀ ਬਹੁਤ ਹੰਕਾਰੀ ਆ, ਹੰਕਾਰ ਨਹੀਂ ਆ ਇਹਦੇ ਵਿੱਚ, ਉਹ ਸਿਰਫ ਸੱਚੇ ਪਾਤਸ਼ਾਹ ਦੀ ਜਿਹੜੀ ਮਿਹਰ ਆ, ਉਹਦਾ ਪਿਆਰ ਆ, ਉਹਦਾ ਆਸ਼ੀਰਵਾਦ ਆ ਤੇ ਆਪਣੀ ਜਿਹੜੀ ਹਿੰਮਤ ਆ, ਉਹ ਸੱਚੇ ਪਾਤਸ਼ਾਹ ਹਿੰਮਤ ਦਿੰਦਾ ਤੇ ਆਪਾਂ ਜਿਹੜਾ ਸਾਰਾ ਸਮਾਨ ਸਾਫ਼ ਸੁਥਰਾ ਘਰੇ ਤਿਆਰ ਕਰਦੇ ਆ। ਆਪਾਂ ਇਹ ਸਾਫ਼ ਸੁਥਰਾ ਸਮਾਨ ਤਾਂ ਤਿਆਰ ਕਰਦੇ ਆ। ਸਾਰਾ ਦੇਖੋ ਮਟਰੀ, ਮੱਠੀ, ਬਿਸਕੁਟ ਆਮ ਤੁਹਾਨੂੰ ਬਾਜ਼ਾਰਾਂ 'ਚ ਮਿਲ ਜੂਗਾ, ਪਰ ਉਹਦੇ ਵਿੱਚ ਸਾਫ਼ ਸਫਾਈ ਦਾ ਤੁਸੀਂ ਆਮ ਹੀ ਦੇਖਿਆ ਹੋਊਗਾ ਸੋਸ਼ਲ ਮੀਡੀਆ ਤੇ। ਆਪਾਂ ਤੇ ਨਾ ਚੀਜ਼ ਉਹ ਬਾਹਰੋਂ ਖਾਂਦੇ ਤੇ ਨਾ ਆਪਾਂ ਕਿਸੇ ਨੂੰ ਸੇਲ ਕਰਦੇ।
ਸੋ ਇਸ ਕਰਕੇ ਆਪਾਂ ਘਰੇ ਹੀ ਸਾਰਾ ਕੁਝ ਤਿਆਰ ਕਰਦੇ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਖਾ ਕੇ ਤੁਸੀਂ ਆਪਣੀ ਬਿਮਾਰੀਆਂ ਤੋਂ ਬਚ ਸਕਦੇ ਹੋ। ਜਦੋਂ ਬਾਹਰੋਂ ਆਪਾਂ ਗੰਦਾ ਮੰਦਾ ਖਾਂਦੇ ਆ, ਚਾਹੇ ਗੰਦੇ ਮੰਦੇ ਹੱਥਾਂ ਨਾਲ ਤਿਆਰ ਕੀਤਾ ਹੋਇਆ ਖਾਂਦੇ ਆ, ਤੇ ਸੌ ਬਿਮਾਰੀਆਂ ਲੱਗਦੀਆਂ ਨੇ। ਜੇ ਸਾਫ਼ ਤੇ ਸ਼ੁੱਧ ਖਾਣਾ ਚਾਹੁੰਦੇ ਹੋ ਤੇ ਸਭ ਤੋਂ ਪਹਿਲੀ ਗੱਲ ਹੈ ਜੀ, ਤੁਸੀਂ ਆਪਦੇ ਘਰੇ ਤਿਆਰ ਕਰੋ, ਕਿਉਂਕਿ ਲੋਕ ਕਹਿ ਦਿੰਦੇ ਆ ਕਿ ਮੈਡਮ ਜੀ ਅਸੀਂ ਕਿਹੜਾ ਵੇਖਿਆ। ਜੇ ਨਹੀਂ ਤੁਹਾਨੂੰ ਯਕੀਨ ਆ, ਤੁਸੀਂ ਆਪਦੇ ਘਰੇ ਤਿਆਰ ਕਰੋ। ਹਰ ਇੱਕ ਚੀਜ਼ ਦੀ ਜਿਹੜੀ ਆਪਾਂ ਵੀਡੀਓ ਚੈਨਲ ਤੇ ਬਣਾ ਕੇ ਪਾਈ ਆ, ਹਰ ਕਿਸਮ ਦਾ ਅਚਾਰ, ਪਾਪੜ, ਵੜੀਆਂ, ਸਾਰੀਆਂ ਚੀਜ਼ਾਂ ਦੀ ਆਪਾਂ ਵੀਡੀਓ ਚੈਨਲ ਤੇ ਤਿਆਰ ਕਰਕੇ ਪਾਈਆਂ, ਤੁਸੀਂ ਆਪਦੇ ਘਰੇ ਤਿਆਰ ਕਰੋ। ਹਾਂ, ਜੇ ਤੁਹਾਡੇ ਕੋਲ ਟਾਈਮ ਨਹੀਂ ਲੱਗਦਾ, ਚਾਹੇ ਤੁਹਾਨੂੰ ਸਮਝ ਨਹੀਂ ਲੱਗਦੀ, ਤੇ ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਜਿਹੜਾ ਘਰ ਬੈਠੇ ਹੀ ਮੰਗਾ ਸਕਦੇ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਇੱਕ ਨਵੀਂ ਵੈਰਾਈਟੀ ਲੈ ਕੇ ਆਏ ਸੀ ਤਾਂ ਆਪਾਂ ਅੱਜ ਫੇਰ ਆਪਣਾ ਸਮਾਨ ਲੈ ਕੇ ਬੈਠੇ ਹਾਂ। ਕਈ ਕਹਿਣਗੇ ਜੀ ਪਤਾ ਨਹੀਂ ਰੋਜ਼ ਤੁਸੀਂ ਸਮਾਨ ਲੈ ਕੇ ਬੈਠ ਜਾਂਦੇ ਹੋ। ਇਹ ਜਦੋਂ ਆਪਾਂ ਕੋਈ ਨਵੀਂ ਚੀਜ਼ ਬਣਾਉਂਦੇ ਆ ਤਾਂ ਵੀਡੀਓ ਲੈ ਕੇ ਆਉਂਦੇ ਹਾਂ, ਕਿਉਂਕਿ ਕੋਈ ਚੀਜ਼ ਜੇ ਬਣਾਉਂਦੇ ਆ ਤੇ ਉਹਨੂੰ ਆਪਾਂ ਸੇਲ ਵੀ ਕਰਨਾ ਤੇ ਉਹਦੀ ਪ੍ਰਮੋਸ਼ਨ ਵੀ ਕਰਨੀ ਪੈਂਦੀ। ਲੋਕੀ ਇਹਨਾਂ ਨੇ ਪੈਸੇ ਦੇ ਕੇ ਪ੍ਰਮੋਸ਼ਨ ਕਰਦੇ ਆ, ਸਾਡਾ ਆਪਦਾ ਹੀ ਜਿਹੜਾ ਚੈਨਲ ਆ ਵਧੀਆ, ਤੁਹਾਡੇ ਭੈਣ ਭਰਾਵਾਂ ਦੇ ਸਦਕਾ ਆਪਣੇ ਤਿੰਨ ਲੱਖ ਜਿਹੜੇ ਫਾਲੋਅਰ ਹੋ ਚੁੱਕੇ ਨੇ। ਸੋ ਇਸ ਕਰਕੇ ਆਪਾਂ ਆਪ ਹੀ ਆਪਣੀ ਮਸ਼ਹੂਰੀ ਕਰ ਲੈਂਦੇ ਆ ਵੀ ਆਪਾਂ ਹੁਣ ਇਹ ਨਵੇਂ ਬਿਸਕੁਟ ਜਿਹੜੇ ਤਿਆਰ ਕਰ ਦਿੱਤੇ ਆ। ਜੇਕਰ ਤੁਸੀਂ ਮੰਗਾਉਣੇ ਆ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ ਸਾਨੂੰ। ਬਾਰ-ਬਾਰ ਆਪਾਂ ਤੁਹਾਨੂੰ ਕਹਿੰਦੇ ਆ ਕਿ ਵੀਡੀਓ ਦੇ ਨੀਚੇ ਜਿਹੜਾ ਨੰਬਰ ਦਿੱਤਾ ਹੁੰਦਾ ਵਾ, ਪਲੀਜ਼ ਉੱਤੇ ਹੀ ਤੁਸੀਂ ਕਾਲ ਕਰਿਆ ਕਰੋ, ਉੱਤੇ ਹੀ WhatsApp ਤੇ ਤੁਸੀਂ ਮੈਸੇਜ ਕਰਿਆ ਕਰੋ ਜੋ ਤੁਹਾਨੂੰ ਚਾਹੀਦਾ ਹੁੰਦਾ ਵਾ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਨਿੱਕਾ ਜਿਹਾ ਵਲੌਗ ਜਿਹੜਾ ਅੱਜ ਆਪਾਂ ਬਣਾਇਆ ਸੀ ਖਾਸ ਕਰਕੇ ਬਿਸਕੁਟਾਂ ਦਾ। ਤੇ ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਚੈਨਲ ਤੇ ਨਵੇਂ ਆਏ ਨੇ ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦੇ ਇੱਥੇ ਆਪਾਂ ਐਂਡ ਕਰਦੇ ਹਾਂ ਜੀ, ਮਿਲਦੇ ਹਾਂ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।